ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ Kejriwal ਦੀ। ਹਾਂਜੀ, ਜੋ ਆਪਣੇ ਦਿੱਲੀ ਦੇ ਵਿੱਚ ਚੋਣਾਂ ਦਾ, ਵਿਧਾਨ ਸਭਾ ਦੇ ਚੋਣ ਹੋਣ ਜਾ ਰਹੇ ਸੀ, ਤਾਂ ਉਹਨਾਂ ਦੇ ਨਤੀਜੇ ਆ ਚੁੱਕੇ, ਜਿਹਦੇ ਵਿੱਚ ਬਈ Kejriwal ਦੀ ਪੂਰੀ ਤਰ੍ਹਾਂ ਹਾਰ ਹੋ ਚੁੱਕੀ ਆ, ਜਿਹਦੇ ਬੰਨੀ ਉਹਨਾਂ ਨੇ ਆਪਣੇ ਬੰਨੀ ਇੱਕ ਬਿਆਨ ਜਾਰੀ ਕੀਤਾ ਹੈਗਾ। ਮੀਡੀਆ ਦੇ ਵਿੱਚ ਆ ਕੇ ਉਹਨਾਂ ਨੇ ਇਹ ਕਹਿਤਾ ਵੀ ਹਾਂਜੀ, ਵੀ ਸਾਡੀ ਜੋ ਇੱਕ ਹਾਰ ਆ, ਉਹ ਅਸੀਂ ਹਾਰ ਮੰਨ ਰਹੇ ਆ, ਤੇ ਸਾਡੇ ਬੰਨੀਓ ਇੱਕ ਜੋ ਬੀਜੇਪੀ ਨੂੰ ਇੱਕ ਸਾਡੀ ਇੱਕ ਅਪੀਲ ਆ ਗਈ ਵੀ ਜਿਵੇਂ ਸ਼ੁਰੂ ਤੋਂ ਸਾਨੂੰ ਇੰਨਾ ਕਹਿਣਾ ਤੇ ਮਾਣ ਹੈਗਾ ਵੀ ਇਹ ਸ਼ੁਰੂ ਤੋਂ ਜੋ ਸਾਡੇ ਪੰਜਾਬ ਦੀ ਜਿਵੇਂ ਹੁਣ ਸ਼ੁਰੂਆਤ ਤੋਂ ਸਾਡੇ ਦਿੱਲੀ ਦੇ ਵਿੱਚ ਇਹ ਸਰਕਾਰ ਅਸੀਂ ਚਲਾਉਂਦੇ ਆਏ ਆ, ਤਾਂ ਹੁਣ ਜੋ ਬੀਜੇਪੀ ਵਾਲੇ ਚਲਾਉਣਗੇ, ਵੀ ਜਿਵੇਂ ਕਿ ਪੂਰੀ ਤਰ੍ਹਾਂ ਸਾਨੂੰ ਇਹਨਾਂ ਤੇ ਮਾਣ ਆ ਵੀ ਹੁਣ ਜਿਵੇਂ ਇਹ ਜਿੱਤੇ ਹੋਏ ਆ ਤੇ ਅਸੀਂ ਹਾਰ ਚੁੱਕੇ, ਅਸੀਂ ਇਹ ਚੋਣ ਪੂਰੀ ਤਰ੍ਹਾਂ ਹਾਰ ਗਏ ਨੇ। ਪਰ ਸਾਡੀ ਇਹਨਾਂ ਨੂੰ ਇੱਕ ਅਪੀਲ ਕੀਤੀ ਹੈ ਇਹਨਾਂ ਨੇ ਵੀ ਜੋ ਹੁਣ ਇਹਨਾਂ ਨੂੰ ਅਸੀਂ ਸਾਰਾ ਕੁਝ ਸੌਂਪਤਾ, ਕਿਉਂਕਿ ਇਹ ਜਿੱਤੇ ਹੋਏ ਆ, ਸਾਰਾ ਕੁਝ ਹੁਣ ਇਹ ਕਰਨਗੇ, ਸਾਡਾ ਸਮਾਂ ਲੰਘ ਚੁੱਕਿਆ। ਤਾਂ ਉਹਨਾਂ ਨੇ ਜੀ ਆਪਣੇ ਬੰਨੀਓ ਇੱਕ ਵਧਾਈਆਂ ਦਿੱਤੀਆਂ ਗਈਆਂ ਜੋ ਬੀਜੇਪੀ ਬੰਨੀਓ। ਤਾਂ ਜੇ ਗੱਲ ਕਰੀਏ ਸੁਖਪਾਲ ਖਹਿਰਾ ਦੀ, ਉਹਨਾਂ ਨੇ ਵੀ ਇੱਕ ਲੱਡੂ ਵੰਡੇ ਗਏ, ਖੁਸ਼ੀ ਮਨਾਈ ਗਈ ਬੀਜੇਪੀ ਜਿੱਤਣ ਦੇ ਵਿੱਚ। ਇੱਕ ਉਹਨਾਂ ਨੇ ਦੋ ਚਾਰ ਸਵਾਲ ਜੋ ਕੀਤੇ ਆ ਬੀਜੇਪੀ ਨੂੰ, ਆ ਬੀਜੇਪੀ ਨੂੰ ਨਹੀਂ, Kejriwal ਨੂੰ। ਉਹਨਾਂ ਨੇ ਕਿਹਾ ਗਿਆ ਕਿ ਇੱਕ ਇਹ ਕੂੜ ਪ੍ਰਚਾਰ ਜਿਹੜੇ ਕਰ ਰਹੇ ਸੀ Kejriwal ਤੇ ਸੀਐਮ ਭਗਵੰਤ ਮਾਨ, ਆਪਣੇ ਵੱਲੋਂ ਬਹੁਤ ਵੱਡੇ ਵੱਡੇ ਖੁਲਾਸੇ ਤੇ ਲੋਕਾਂ ਨੂੰ ਵੱਡੇ ਵੱਡੇ ਗੱਪ ਮਾਰ ਰਹੇ ਸੀ ਵੀ ਅਸੀਂ ਇਹ ਕਰਾਂਗੇ ਜੀ, ਅਸੀਂ ਉਹ ਕਰਾਂਗੇ, ਅਸੀਂ ਮਾਡਲ ਬਣਾ ਦਾਂਗੇ ਦਿੱਲੀ ਨੂੰ, ਇਹ ਵਾਹ ਕਰਾਂਗੇ, ਉਹ ਕਰਾਂਗੇ। ਤਾਂ ਇਹ ਪੰਜ ਫਰਵਰੀ ਨੂੰ ਜਿਹੜੇ ਵਿਧਾਨ ਸਭਾ ਦੇ ਚੋਣ ਹੋਣ ਜਾ ਰਹੇ ਸੀ, ਤਾਂ ਇਹਨਾਂ ਨੇ ਉਦੋਂ ਪਹਿਲਾਂ ਹੀ ਆਪਣੇ ਵੱਲੋਂ ਜੋ ਕਹਿ ਦਈਏ ਵੀ ਪੈਸਾ ਧੇਲਾ ਵੰਡਣਾ ਸ਼ੁਰੂ ਕਰਤਾ ਸੀ। ਕਈ ਥਾਂ ਦੇ ਵਿੱਚ ਇਹ ਵੀ ਦੱਸਿਆ ਗਿਆ ਜੋ ਸੀਐਮ ਭਗਵੰਤ ਮਾਨ ਤੇ ਇੱਕ ਜੋ ਕਹਿ ਦਈਏ ਪੈਸੇ ਵੰਡਣ ਦਾ ਇੱਕ ਆਰੋਪ ਲੱਗਿਆ ਗਿਆ ਸੀ। ਸ਼ਰਾਬ ਵੀ ਉੱਥੇ ਪਹੁੰਚਾਈ ਗਈ, ਪੰਜਾਬ ਦੀ ਸ਼ਰਾਬ ਦਿੱਲੀ ਦੇ ਵਿੱਚ। ਕਈ ਦਿਨ ਪਹਿਲਾਂ ਹੀ ਵਿਧਾਨ ਸਭਾ ਦੇ ਚੋਣ ਹੋਣ ਤੋਂ ਪਹਿਲਾਂ ਵੰਡੇ ਵੰਡਿਆ ਪੈਸਾ ਬਹੁਤ ਪੰਜਾਬ ਦੇ ਵਿੱਚੋਂ, ਕਈ ਪੰਜਾਹ ਲੱਖ ਰੁਪਇਆ ਦੱਸਿਆ ਗਿਆ ਪੱਤਰਕਾਰਾਂ ਨੇ ਵੀ ਇਹਨਾਂ ਨੇ ਪੈਸਾ ਵੰਡਿਆ, ਪਰ ਫੇਰ ਵੀ ਸਾਰਾ ਜ਼ੋਰ ਅੱਡੀ ਚੋਟੀ ਦਾ ਲਾਤਾ, ਪਰ ਫੇਰ ਵੀ ਇਹਨਾਂ ਦੀ ਹਾਰ ਹੋ ਚੁੱਕੀ ਤੇ ਜੋ ਬੀਜੇਪੀ ਦੀ ਜਿੱਤ ਹੋਈ ਆ, ਜਿਹਦੇ ਵਿੱਚੋਂ ਹੁਣ ਆਪਾਂ ਗੱਲ ਕਰੀਏ Kejriwal ਦੀ ਪੂਰੀ ਤਰ੍ਹਾਂ ਹਾਰ ਚੁੱਕੇ ਆ। ਤਾਂ ਹੁਣ ਆਪਾਂ ਗੱਲ ਕਰਾਂਗੇ ਸੀਐਮ ਭਗਵੰਤ ਮਾਨ ਦੀ, ਜੋ ਉਹਨਾਂ ਦੇ ਕੋਲੇ ਇੱਕ ਕਹਿਣ ਦਾ ਮਤਲਬ ਹਾਰਨ ਤੋਂ ਬਾਅਦ ਉਹਨਾਂ ਕੋਲੇ ਇੱਕ ਆਪਾਂ ਜਿਵੇਂ ਕਹਿ ਦਈਏ ਕਿਸੇ ਦਾ ਦਿਲ ਰਖਾਉਣ ਵਾਸਤੇ ਜਾਂਦੇ ਹੁੰਦੇ ਆ, ਮਿਲਣਾ ਜੁਲਣੀ ਜੀ ਕਰਦੇ ਹੁੰਦੇ ਆ ਜਿਹੜੀ, ਤਾਂ ਉਹ ਆਪਣੇ ਬੰਨੀਓ ਉਹ ਫਰਜ਼ ਆ ਨਿਭਾਉਣ ਗਏ ਆ ਜ਼ਰੂਰ ਸੀਐਮ ਭਗਵੰਤ ਮਾਨ।
ਕਿਉਂਕਿ ਉਹਨਾਂ ਨੂੰ ਪਤਾ ਵੀ Kejriwal ਸਾਡੇ ਜੋ ਨੇਤਾ ਸੀ ਤਾਂ ਹਾਰ ਚੁੱਕੇ, ਤਾਂ ਹੁਣ ਜਿਹੜਾ ਰਹਿ ਗਿਆ ਕੁਝ ਸਾਰੇ ਮਾੜਾ ਮੋਟਾ ਸਾਡੇ ਕੋਲ ਪੰਜਾਬ ਦੇ ਵਿੱਚ, ਤਾਂ ਹੁਣ ਇਹ ਕੋਸ਼ਿਸ਼ ਕਰਨਗੇ ਵੀ ਪੰਜਾਬ ਦੇ ਵਿੱਚ ਅਸੀਂ ਜਿੱਤੀਏ। ਜਿਵੇਂ ਇਹ ਦਿੱਲੀ ਤੋਂ ਹਾਰ ਗਏ, ਮੈਨੂੰ ਐ ਲੱਗਦਾ ਵੀ ਹੌਲੀ ਹੌਲੀ ਪੰਜਾਬ ਤੋਂ ਸੀਐਮ ਭਗਵੰਤ ਮਾਨ ਵੀ ਹਾਰ ਜੂਗਾ। ਹੁਣ ਇਹਨਾਂ ਨੂੰ ਕਿਸੇ ਗੱਲ ਦੀ ਸਜ਼ਾ ਕਿਸ ਗੱਲ ਦੀ ਮਿਲੀ ਆ? ਜਿਹੜੇ ਬੰਦੀ ਸਿੰਘਾਂ ਨੂੰ ਲੈ ਕੇ ਮੋਰਚੇ ਰੱਖੇ ਗਏ ਸੀ, ਤਾਂ ਜੇ ਗੱਲ ਕਰੀਏ ਜਿਹੜੇ ਐਨਐਸਏ ਲਾ ਕੇ ਸਾਡੇ ਅੰਮ੍ਰਿਤਪਾਲ ਸਿੰਘ ਐਮਪੀ ਜਿੱਤੇ ਹੋਏ ਨੂੰ ਇੱਕ ਐਨਐਸਏ ਲਾ ਕੇ, ਯੂਆਪਾ ਲਾ ਕੇ ਉਹਨੂੰ ਅੰਦਰ ਰੱਖਿਆ ਗਿਆ ਜੇਲ੍ਹ ਦੇ ਵਿੱਚ, ਜੋ ਕਿ ਇੱਕ ਬੇਕਸੂਰ ਆ। ਇਹਨਾਂ ਨੂੰ ਉਹ ਚੀਜ਼ਾਂ ਦਾ ਜੋ ਆਪਾਂ ਕਹਿ ਦਈਏ ਜੋ ਬੇਕਸੂਰ ਆ, ਉਹਨਾਂ ਨੂੰ ਇਹਨਾਂ ਨੇ ਜੇਲ੍ਹਾਂ ਦੇ ਵਿੱਚ ਸੁੱਟਿਆ, ਕਈਆਂ ਤੇ ਪਰਚੇ ਪਾਏ ਆ, ਅਤਿਆਚਾਰ ਬਹੁਤ ਹੋਇਆ ਇਹਨਾਂ ਦੀ ਸਰਕਾਰ ਦੇ ਵਿੱਚ। ਇਹਦਾ ਕਰਕੇ ਜਿਵੇਂ ਆਪਾਂ ਕਹਿ ਦਈਏ ਜੈਸੀ ਕਰਨੀ ਵੈਸੀ ਵਰਨੀ, ਉਹ ਥਾਂ ਤੇ ਹੀ ਰਹਿ ਚੁੱਕੇ ਇਹ। ਇਹਨਾਂ ਨੂੰ ਇਹ ਸੀ, ਜੋ ਆਪਾਂ ਗੱਲ ਕਰੀਏ ਆਮ ਆਦਮੀ ਵਾਲਿਆਂ ਨੂੰ, Kejriwal ਨੂੰ ਪੂਰੀ ਤਰ੍ਹਾਂ ਆਪਣੇ ਬੰਨਿਓ ਇਹ ਗੱਲ ਆਪਣੇ ਦਿਲ ਦੇ ਵਿੱਚ ਉਹਨਾਂ ਨੇ ਇਹ ਸੀਗਾ ਵੀ ਅਸੀਂ ਫਿਰ ਤੋਂ ਜਿੱਤਾਂਗੇ, ਸਾਡਾ ਫਿਰ ਤੋਂ ਰਾਜ ਹੋਊਗਾ ਦਿੱਲੀ ਦੇ ਵਿੱਚ। ਚਲੋ ਜੀ, ਖਾਸ ਕਰਕੇ ਜੋ ਦਿੱਲੀ ਵਾਲਾ ਲਾਲਾ ਪੂਰੀ ਤਰ੍ਹਾਂ ਆਪਣੇ ਬੰਨਿਓ ਹਾਰ ਹਾਰ ਚੁੱਕੇ, ਕਿਉਂਕਿ ਆਪਣੇ ਬੰਨੀ ਉਹਨਾਂ ਨੇ ਇੱਕ ਬਿਆਨ ਜੋ ਜਾਰੀ ਕੀਤਾ ਕਿ ਵਧਾਈਆਂ ਦਿੱਤੀਆਂ ਗਈਆਂ ਬੀਜੇਪੀ ਨੂੰ, ਤੇ ਜੋ ਤਰ੍ਹਾਂ ਤਰ੍ਹਾਂ ਦੀਆਂ ਹਰ ਪਾਸਿਓਂ ਜੋ ਵੀਡੀਓ ਹਾਈਲਾਈਟ ਮੁੱਦਾ ਬਣ ਚੁੱਕੀ, ਜਿਹਦੇ ਵਿੱਚ ਕਿ ਬੀਜੇਪੀ ਦੀ ਪੂਰੀ ਤਰ੍ਹਾਂ ਹਾਰ ਜੋ ਉਹਨਾਂ ਨੇ ਮੰਨੀ ਵੀ ਆਪਣੇ ਬੰਨੀਓ ਤੇ ਹਾਰ ਚੁੱਕੇ। ਜਿਹਦੇ ਵਿੱਚ ਹੁਣ ਗੱਲ ਕਰੀਏ ਆਪਾਂ, ਰਹਿ ਗਏ ਇਕੱਲੇ ਸੀਐਮ ਭਗਵੰਤ ਮਾਨ, ਕਿਉਂਕਿ ਦਿੱਲੀ ਵਾਲਾ ਲਾਲਾ ਤਾਂ ਚਲਿਆ ਗਿਆ। ਇਹਨਾਂ ਦਾ ਹੁਣ ਕਹਿਣਾ ਸੀ ਸਾਡੀ ਸਰਕਾਰ ਦਿੱਲੀਓਂ ਚੱਲਦੀ ਆ। ਚਲੋ ਜੀ, ਹੁਣ ਇਹ ਹੁਣ ਪੁੱਛਾਂਗੇ ਆਪਾਂ ਸੀਐਮ ਭਗਵੰਤ ਮਾਨ ਨੂੰ ਪੁੱਛ ਰਹੇ ਹਾਂ ਵੀ ਹੁਣ ਕਿੱਧਰ ਜਾਊਗੀ ਤੁਹਾਡੀ ਸਰਕਾਰ? ਦਿੱਲੀ ਵਾਲਾ ਲਾਲਾ ਤਾਂ ਹਾਰ ਗਏ, ਤੁਸੀਂ ਕਹਿ ਰਹੇ ਸੀ ਵੀ ਸਾਡੀ ਸਰਕਾਰ ਦਿੱਲੀਓਂ ਚੱਲਦੀ ਹੈ ਸਾਡੀ, ਤਾਂ ਹੁਣ ਦਿੱਲੀ ਵਾਲਾ ਲਾਲਾ ਤਾਂ ਹਾਰ ਗਏ, ਤੇ ਹੁਣ ਦੱਸੋ ਜੀ ਕਿੱਥੇ ਚੱਲੂਗੀ ਸਰਕਾਰ? ਹਰ ਵਾਰ ਅਸੀਂ ਕਈ ਭਾਸ਼ਣ ਦੇ ਵਿੱਚ ਜਦੋਂ ਦੇਖ ਰਹੇ ਹਾਂ, ਜਦੋਂ ਕਿਤੇ ਇਹਨਾਂ ਦਾ ਕਾਫਲਾ ਜਾਂਦਾ ਸੀ, ਮੂਹਰੇ Kejriwal ਦੀ ਗੱਡੀ ਤਾਂ ਪਿੱਛੇ ਵਾਲੀ ਗੱਡੀ ਸੀਐਮ ਭਗਵੰਤ ਮਾਨ ਖੂੰਜੇ ਦੇ ਵਿੱਚ ਬੈਠਾ ਹੁੰਦਾ ਸੀ। ਇੱਕ ਰਬੜ ਦੀ ਮੋਹਰ ਸਾਡਾ ਇਹ ਸੀਐਮ ਭਗਵੰਤ ਮਾਨ, ਜਿਹਨੂੰ ਕਿ ਸਾਡਾ ਪੰਜਾਬ ਸਾਰਾ ਸੌਂਪਿਆ ਹੋਇਆ ਹੈਗਾ, ਤਾਂ ਇਹ ਇੱਕ ਆਪਾਂ ਕਹਿ ਦਈਏ ਜਿਹਨੂੰ ਖੁਦ ਨੂੰ ਨਹੀਂ ਪਤਾ ਮੈਂ ਦੇਸ਼ ਕਿਵੇਂ ਚਲਾਉਣਾ, ਉਸ ਗਲਤ ਆਪਾਂ ਕਹਿ ਦਈਏ ਸ਼ਖਸ ਨੂੰ ਡੋਰ ਫੜਾਤੀ ਪੰਜਾਬ ਦੀ, ਜਿਹਦੇ ਵਿੱਚ ਹੁਣ ਇਹਦੀ ਸਰਕਾਰ ਦੇ ਵਿੱਚ ਧਰਨੇ, ਅਤਿਆਚਾਰ, ਲਾਠੀ ਚਾਰਜ, ਜਿਹੜੇ ਬੇਕਸੂਰ ਆ ਉਹਨਾਂ ਦੇ ਡਾਂਗਾਂ ਮਾਰ ਰਹੇ ਆ, ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਅੱਥਰੂ ਗੈਸ ਦੇ ਗੋਲੇ ਡੇਗ ਰਹੇ ਆ। ਜਦੋਂ ਇਹ ਧਰਨਾ ਰਾ ਥੋੜੇ ਦਿਨ ਹੋਇਆ ਗਿਆ, ਕੋਈ ਆ ਵੀਹ ਬਾਈ ਦਿਨ ਦੀ ਗੱਲ ਆ, ਤਾਂ ਜੋ ਰਾਜਾ ਬਾਬਾ ਰਾਜ ਸਿੰਘ ਨੇ ਵੀ ਇੱਕ ਗੱਲ ਦਾ ਖੁਲਾਸਾ ਕੀਤਾ ਸੀ। ਉਹਨਾਂ ਨੇ ਬੰਦੀ ਸਿੰਘਾਂ ਨੂੰ ਰਿਹਾਈ ਲੈ ਕੇ ਉੱਥੇ ਇੱਕ ਮੋਰਚਾ ਰੱਖਿਆ ਗਿਆ ਸੀ, ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਅੱਥਰੂ ਗੈਸ ਦੇ ਗੋਲੇ ਡੇਗੇ ਗਏ। ਉਹ ਕਿਹਦੇ ਕਹਿਣ ਤੇ ਡੇਗੇ ਗਏ? ਸੀਐਮ ਭਗਵੰਤ ਮਾਨ ਦੇ।
ਤਾਂ ਜਿਹੜੇ ਇਹ ਲਾਠੀ ਚਾਰਜ ਜਦੋਂ ਕਿਤੇ ਡਾਂਗਾਂ ਮਾਰਦੇ ਲੋਕਾਂ ਦੇ, ਉਦੋਂ ਕਿਹਦੇ ਕਹਿਣ ਤੇ ਹੁੰਦਾ? ਸੀਐਮ ਭਗਵੰਤ ਮਾਨ ਦੇ। ਜਿਹੜੇ ਉਹ ਐਸਐਚਓ, ਜਿਹੜੇ ਡੀਆਈਜੀ ਮੂਹਰੇ ਹੁੰਦੇ ਆ ਇਹਨਾਂ ਦੇ ਅਫਸਰ, ਉਹ ਫੇਰ ਫੇਰ ਹੀ ਤਾਂ ਉਹ ਚੱਕਦੇ ਆ ਆਪਣੇ ਬੰਨਿਓ, ਜੇ ਮਗਰੋਂ ਆਰਡਰ ਹੁੰਦਾਗਾ ਵੀ ਹਾਂ ਤੁਸੀਂ ਇਹ ਕੁਝ ਕਰ ਦਿਓ ਇੱਥੇ, ਇੱਥੇ ਤੁਸੀਂ ਲੋਕਾਂ ਦੇ ਡਾਂਗਾਂ ਮਾਰੋ, ਫੇਰ ਹੀ ਇਹ ਸਾਰਾ ਕੁਝ ਹੁੰਦਾ ਉਹਨਾਂ ਦੇ ਕਹਿਣ ਤੇ, ਨਾ ਕਿ ਉਹ ਆਪਣੇ ਬੰਨਿਓ। ਆਪਣੇ ਬੰਨਿਓ ਤਾਂ ਉਹ ਇੱਕ ਗੋਲੀ ਤੱਕ ਵੀ ਨਹੀਂ ਚਲਾ ਸਕਦੇ ਉਹ, ਕਿਉਂਕਿ ਜਦੋਂ ਇਹਨਾਂ ਦੀ ਕੋਈ ਛੂਟ ਹੁੰਦੀ ਆ ਵੀ ਹਾਂ ਤੁਸੀਂ ਐਂ ਕਰ ਦਿਓ, ਧੱਕਾਸ਼ਾਹੀ ਕਰ ਰਹੇ ਆ ਲੋਕਾਂ ਨਾਲ। ਇਹਦੇ ਵਿੱਚ ਹੁਣ ਇਹ ਖੁਦ ਆਪਣੇ ਬੰਨਿਓ ਡਿੱਗ ਚੁੱਕੀ ਪੂਰੀ ਤਰ੍ਹਾਂ ਸਰਕਾਰ। ਇੱਕ ਲਾਲਾ ਜੋ ਦਿੱਲੀ ਦਾ ਇਹਨਾਂ ਦਾ ਕਹਿੰਦਾ ਸੀ ਵੀ ਅਸੀਂ ਇਹ ਕਰਿਆ ਜੀ, ਗੱਪ ਗੱਪ ਬਥੇਰੇ ਮਾਰੇ ਆ, ਵੱਡੇ ਵੱਡੇ ਗੱਪ, ਤਾਂ ਉਹਨਾਂ ਦਾ ਇਹ ਨਕਾਬ ਲਹਿ ਚੁੱਕਿਆ, ਜਿਹਦੇ ਵਿੱਚ ਉਹਨਾਂ ਨੇ ਆਪਣੀ ਹਾਰ ਮੰਨ ਚੁੱਕੇ। ਚਲੋ ਜੀ, ਖਾਸ ਕਰਕੇ ਜੋ ਰਹਿ ਗਿਆ ਇਕੱਲਾ ਸੀਐਮ ਭਗਵੰਤ ਮਾਨ, ਜੇ ਇਹ ਚੰਗੇ ਕੰਮ ਕਰਨਗੇ ਇਸ ਤੋਂ ਬਾਅਦ ਵੀ ਜਿਹੜਾ ਕੋਈ ਇਹਨਾਂ ਦਾ ਸਮਾਂ ਰਹਿ ਗਿਆ ਦੋ ਸਾਲ, ਤਾਂ ਕੋਈ ਚੰਗਾ ਬਣ ਜੂਗਾ, ਤਾਂ ਨਹੀਂ ਤਾਂ ਫਿਰ ਜਿਵੇਂ ਇਹ ਲਾਲਾ ਹਾਰ ਗਿਆ, ਇਹ ਵੀ ਹਾਰ ਜਾਣਗੇ। ਚਲੋ ਜੀ, ਖਾਸ ਕਰਕੇ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਤੇ ਪੰਜਾਬ ਦੇ ਪ੍ਰਤੀ ਜੋ ਗੱਲਬਾਤ ਹੁੰਦੀ ਆ ਤੇ ਤੁਹਾਡੇ ਨਾਲ ਸਾਂਝੀ ਕਰਦੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ। ਧੰਨਵਾਦ।